ਗੁਰਦਾਸਪੁਰ ਦੇ ਪਿੰਡ ਡਾਲਾ ਹਵੇਲੀਆਂ 'ਚ ਬੀਤੀ ਰਾਤ ਪਿੰਡ ਦੇ ਹੀ ਕੁਝ ਲੋਕਾਂ ਵੱਲੋਂ ਇੱਕ ਘਰ 'ਚ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਗਿਆ। ਉੱਥੇ ਹੀ ਹਮਲੇ ਦੀ ਲਾਈਵ ਵੀਡੀਓ ਵੀ ਸਾਹਮਣੇ ਆਈ ਹੈ, ਜਿੱਥੇ ਹਮਲੇ 'ਚ ਇੱਕ ਬਜ਼ੁਰਗ ਔਰਤ ਸਮੇਤ ਤਿੰਨ ਘਰ ਦੇ ਜੀ ਜ਼ਖਮੀ ਹੋ ਗਏ ਹਨ, ਜਿਨ੍ਹਾਂ ਦਾ ਇਲਾਜ ਸਿਵਲ ਹਸਪਤਾਲ ਬਟਾਲਾ 'ਚ ਚੱਲ ਰਿਹਾ ਹੈ। ਉਧਰ ਪੁਲਿਸ ਵੱਲੋਂ ਵੀ ਜ਼ਖਮੀਆਂ ਦੇ ਬਿਆਨ ਲੈ ਕੇ ਅਗਲੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ। ਉਧਰ ਸਿਵਲ ਹਸਪਤਾਲ 'ਚ ਦਾਖਲ ਜ਼ਖਮੀ ਸੁਰਜੀਤ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਪਿੰਡ ਦੇ ਰਹਿਣ ਵਾਲੇ ਹੀ ਕੁਝ ਨੌਜਵਾਨ ਉਹਨਾਂ ਦੇ ਘਰ ਦੇ ਬਾਹਰ ਟਰੈਕਟਰ ਤੇ ਆਏ ਅਤੇ ਘਰ ਦੇ ਬਾਹਰ ਹੱਲਾ ਕਰਨ ਲੱਗ ਗਏ ਸਨ। ਜਦੋਂ ਉਹਨਾਂ ਨੇ ਬਾਹਰ ਜਾ ਕੇ ਦੇਖਿਆ ਅਤੇ ਉਹਨਾਂ ਨੂੰ ਮਨਾ ਕੀਤਾ ਤਾਂ ਉਹਨਾਂ ਨੌਜਵਾਨਾਂ ਨੇ ਉਹਨਾਂ ਦੇ ਘਰ 'ਚ ਦਾਖਲ ਹੋ ਕੇ ਹਮਲਾ ਕਰ ਦਿੱਤਾ ਅਤੇ ਉਸ ਹਮਲੇ 'ਚ ਉਹ ਅਤੇ ਉਸ ਦੇ ਬਜ਼ੁਰਗ ਮਾਤਾ-ਪਿਤਾ ਗੰਭੀਰ ਜ਼ਖਮੀ ਹੋ ਗਏ ਹਨ ਅਤੇ ਪਰਿਵਾਰ ਇਨਸਾਫ ਦੀ ਮੰਗ ਵੀ ਕਰ ਰਿਹਾ ਹੈ। ਉਧਰ ਹੀ ਦੱਸ ਦਈਏ ਕਿ ਪੁਲਿਸ ਥਾਣਾ ਕਾਦੀਆਂ ਦੀ ਪੁਲਿਸ ਜਾਂਚ ਅਧਿਕਾਰੀ ਦਾ ਕਹਿਣਾ ਹੈ ਕਿ ਉਹਨਾਂ ਨੂੰ ਇਸ ਝਗੜੇ ਦੀ ਸੂਚਨਾ ਮਿਲੀ ਹੈ ਤੇ ਉਹਨਾਂ ਵੱਲੋਂ ਜ਼ਖਮੀਆਂ ਦੇ ਬਿਆਨਾਂ ਤੇ ਅਗਲੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਗੁਰਜੀਤ ਸਿੰਘ, ਡੱਲਾ ਹਵੇਲੀਆਂ। ਭਾਜੀ, ਅਸੀਂ ਤਾਂ ਆਪਣੇ ਘਰ ਬੈਠੇ ਆ, ਟਰੈਕਟਰ ਤੇ ਮੁੰਡੇ ਆਏ ਆ। ਟਰੈਕਟਰ ਪਹਿਲਾਂ ਆਣ ਕੇ ਉਹਨਾਂ ਨੇ ਹੁੱਲੜਬਾਜੀ ਬਹੁਤ ਜ਼ਿਆਦਾ ਕੀਤੀ ਆ। ਉਹਨਾਂ ਨੇ ਟਰੈਕਟਰ ਦੇ ਸੰਸਰ ਲਾ ਲੈਂਦੇ, ਕਦੀ ਪਾ ਲੈਂਦੇ, ਪਾ ਪਾ ਕੇ ਤੇ ਟਰੈਕਟਰ ਦੇ ਆਵਾਜ਼ਾਂ ਬਹੁਤ ਜ਼ਿਆਦੀਆਂ ਸਾਡੇ ਘਰ ਵੱਲ ਨੂੰ ਕੱਢਦੇ ਤੁਰੇ ਜਾਂਦੇ ਇੱਧਰ ਨੂੰ। ਸਾਡੀ ਆਣ ਕੇ ਟਰਾਲੀ ਨੂੰ ਧੱਕਾ ਮਾਰਿਆ, ਟਰਾਲੀ ਸਾਡੀ ਸੁੱਟਤੀ ਆ। ਟਰਾਲੀ ਅਸੀਂ ਆਪਣੇ ਲਾਗੇ ਗਏ ਆ, ਸਾਡੇ ਤੇ ਇੱਕਦਮ ਉਹਨਾਂ ਨੇ ਅਟੈਕ ਕਰਤਾ ਵਾ। ਅਟੈਕ ਕਰਕੇ ਉਹਨਾਂ ਕੋਲ ਬਹੁਤ ਤੇਜ਼ ਹਥਿਆਰ ਸੀ, ਜਿਹਨਾਂ ਨਾਲ ਸਾਡੇ ਸੱਟਾਂ ਲਪੇਟਾਂ ਲਾਤੀਆਂ ਉਹਨਾਂ ਨੇ। ਸੱਟ ਮੇਰੇ ਲੱਗੀ ਆ, ਮੇਰੀ ਮੰਮੀ ਸੱਟ ਲੱਗੀ ਆ, ਡੈਡੀ ਸੱਟ ਲੱਗੀ ਆ। ਸੀਸੀਟੀਵੀ ਸਾਡੇ ਕੋਲ ਹੈਗੀ ਭਾਈ ਸਾਡੀ। ਇਹਦੇ ਵਿੱਚ ਜੀ ਸਾਡੇ ਘਰ ਸਾਨੂੰ ਮਾਰਨ ਲੱਗੇ ਆ ਉਹ। ਅਸੀਂ ਆਪਣੇ ਘਰ ਬੈਠੇ ਆ, ਸਾਨੂੰ ਘਰੇ ਮਾਰਨ ਲੱਗੇ ਆ ਉਹ। ਕੰਪਲੇਨ ਲਿਖਾਈ ਆ ਜੀ। ਪੁਲਿਸ ਨੇ ਐਕਸ਼ਨ ਲਿਆ, ਉਹਨਾਂ ਨੇ ਆਏ ਮੌਕੇ ਦੇ ਬਾਅਦ ਪੁਲਿਸ ਵੀ ਆਈ ਆ। ਹਾਂਜੀ।
ਡੱਲੇ ਹਵੇਲੀਆਂ ਦੇ ਵਿੱਚ ਝਗੜਾ ਹੋਇਆ ਵਾ ਤੇ ਤਿੰਨ ਬੰਦੇ ਜਿਹੜੇ ਦਾਖਲ ਨੇ ਸਿਵਲ ਹਸਪਤਾਲ ਬਟਾਲੇ। ਬਿਆਨ ਲੈਣ ਵਾਸਤੇ ਗਿਆ ਸੀ, ਡਾਕਟਰ ਸਾਹਿਬ ਨੇ ਤਿੰਨਾਂ ਨੂੰ ਬਿਆਨ ਦੇਣ ਦੇ ਅਨਫਿਟ ਦੱਸਿਆ। ਅੱਜ ਫਿਰ ਬਿਆਨ ਲੈਣ ਚੱਲਿਆ ਵਾਂ, ਜੋ ਬਿਆਨ ਦੇਣਗੇ ਵੈਸੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
ਗੁਰਦਾਸਪੁਰ ਦੇ ਪਿੰਡ ਡਾਲਾ ਹਵੇਲੀਆਂ 'ਚ ਬੀਤੀ ਰਾਤ ਪਿੰਡ ਦੇ ਹੀ ਕੁਝ ਲੋਕਾਂ ਵੱਲੋਂ ਇੱਕ ਘਰ 'ਚ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਗਿਆ। ਉੱਥੇ ਹੀ ਹਮਲੇ ਦੀ ਲਾਈਵ ਵੀਡੀਓ ਵੀ ਸਾਹਮਣੇ ਆਈ ਹੈ, ਜਿੱਥੇ ਹਮਲੇ 'ਚ ਇੱਕ ਬਜ਼ੁਰਗ ਔਰਤ ਸਮੇਤ ਤਿੰਨ ਘਰ ਦੇ ਜੀ ਜ਼ਖਮੀ ਹੋ ਗਏ ਹਨ, ਜਿਨ੍ਹਾਂ ਦਾ ਇਲਾਜ ਸਿਵਲ ਹਸਪਤਾਲ ਬਟਾਲਾ 'ਚ ਚੱਲ ਰਿਹਾ ਹੈ। ਉਧਰ ਪੁਲਿਸ ਵੱਲੋਂ ਵੀ ਜ਼ਖਮੀਆਂ ਦੇ ਬਿਆਨ ਲੈ ਕੇ ਅਗਲੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ। ਉਧਰ ਸਿਵਲ ਹਸਪਤਾਲ 'ਚ ਦਾਖਲ ਜ਼ਖਮੀ ਸੁਰਜੀਤ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਪਿੰਡ ਦੇ ਰਹਿਣ ਵਾਲੇ ਹੀ ਕੁਝ ਨੌਜਵਾਨ ਉਹਨਾਂ ਦੇ ਘਰ ਦੇ ਬਾਹਰ ਟਰੈਕਟਰ ਤੇ ਆਏ ਅਤੇ ਘਰ ਦੇ ਬਾਹਰ ਹੱਲਾ ਕਰਨ ਲੱਗ ਗਏ ਸਨ। ਜਦੋਂ ਉਹਨਾਂ ਨੇ ਬਾਹਰ ਜਾ ਕੇ ਦੇਖਿਆ ਅਤੇ ਉਹਨਾਂ ਨੂੰ ਮਨਾ ਕੀਤਾ ਤਾਂ ਉਹਨਾਂ ਨੌਜਵਾਨਾਂ ਨੇ ਉਹਨਾਂ ਦੇ ਘਰ 'ਚ ਦਾਖਲ ਹੋ ਕੇ ਹਮਲਾ ਕਰ ਦਿੱਤਾ ਅਤੇ ਉਸ ਹਮਲੇ 'ਚ ਉਹ ਅਤੇ ਉਸ ਦੇ ਬਜ਼ੁਰਗ ਮਾਤਾ-ਪਿਤਾ ਗੰਭੀਰ ਜ਼ਖਮੀ ਹੋ ਗਏ ਹਨ ਅਤੇ ਪਰਿਵਾਰ ਇਨਸਾਫ ਦੀ ਮੰਗ ਵੀ ਕਰ ਰਿਹਾ ਹੈ। ਉਧਰ ਹੀ ਦੱਸ ਦਈਏ ਕਿ ਪੁਲਿਸ ਥਾਣਾ ਕਾਦੀਆਂ ਦੀ ਪੁਲਿਸ ਜਾਂਚ ਅਧਿਕਾਰੀ ਦਾ ਕਹਿਣਾ ਹੈ ਕਿ ਉਹਨਾਂ ਨੂੰ ਇਸ ਝਗੜੇ ਦੀ ਸੂਚਨਾ ਮਿਲੀ ਹੈ ਤੇ ਉਹਨਾਂ ਵੱਲੋਂ ਜ਼ਖਮੀਆਂ ਦੇ ਬਿਆਨਾਂ ਤੇ ਅਗਲੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਗੁਰਜੀਤ ਸਿੰਘ, ਡੱਲਾ ਹਵੇਲੀਆਂ। ਭਾਜੀ, ਅਸੀਂ ਤਾਂ ਆਪਣੇ ਘਰ ਬੈਠੇ ਆ, ਟਰੈਕਟਰ ਦੇ ਮੁੰਡੇ ਆਏ ਆ। ਟਰੈਕਟਰ ਪਹਿਲਾਂ ਆਣ ਕੇ ਉਹਨਾਂ ਨੇ ਹੁੱਲੜਬਾਜੀ ਬਹੁਤ ਜ਼ਿਆਦਾ ਕੀਤੀ ਆ। ਉਹਨਾਂ ਨੇ ਟਰੈਕਟਰ ਦੇ ਸੰਸਰ ਲਾ ਲੈਂਦੇ, ਕਦੀ ਪਾ ਲੈਂਦੇ, ਪਾ ਪਾ ਕੇ ਤੇ ਟਰੈਕਟਰ ਦੇ ਆਵਾਜ਼ਾਂ ਬਹੁਤ ਜ਼ਿਆਦੀਆਂ ਸਾਡੇ ਘਰ ਵੱਲ ਨੂੰ ਕੱਢਦੇ ਤੁਰੇ ਜਾਂਦੇ ਇੱਧਰ ਨੂੰ। ਸਾਡੀ ਆਣ ਕੇ ਟਰਾਲੀ ਨੂੰ ਧੱਕਾ ਮਾਰਿਆ, ਟਰਾਲੀ ਸਾਡੀ ਸੁੱਟਤੀ ਆ। ਟਰਾਲੀ ਅਸੀਂ ਆਪਣੇ ਲਾਗੇ ਗਏ ਆ, ਸਾਡੇ ਤੇ ਇੱਕਦਮ ਉਹਨਾਂ ਨੇ ਅਟੈਕ ਕਰਤਾ ਵਾ। ਅਟੈਕ ਕਰਕੇ ਉਹਨਾਂ ਕੋਲ ਬਹੁਤ ਤੇਜ਼ ਹਥਿਆਰ ਸੀ, ਜਿਹਨਾਂ ਨਾਲ ਸਾਡੇ ਸੱਟਾਂ ਲਪੇਟਾਂ ਲਾਤੀਆਂ ਉਹਨਾਂ ਨੇ। ਸੱਟ ਮੇਰੇ ਲੱਗੀ ਆ, ਮੇਰੀ ਮੰਮੀ ਸੱਟ ਲੱਗੀ ਆ, ਡੈਡੀ ਸੱਟ ਲੱਗੀ ਆ। ਸੀਸੀਟੀਵੀ ਸਾਡੇ ਕੋਲ ਹੈਗੀ ਬਾਈ ਸਾਡੀ। ਇਹਦੇ ਵਿੱਚ ਜੀ ਸਾਡੇ ਘਰ ਸਾਨੂੰ ਮਾਰਨ ਲੱਗੇ ਆ ਉਹ। ਅਸੀਂ ਆਪਣੇ ਘਰ ਬੈਠੇ ਆ, ਸਾਨੂੰ ਘਰੇ ਮਾਰਨ ਲੱਗੇ ਆ ਉਹ। ਕੰਪਲੇਨ ਲਿਖਾਈ ਆ ਜੀ। ਪੁਲਿਸ ਨੇ ਐਕਸ਼ਨ ਲਿਆ, ਉਹਨਾਂ ਨੇ ਆਏ ਮੌਕੇ ਦੇ ਬਾਅਦ ਪੁਲਿਸ ਵੀ ਆਈ ਆ। ਹਾਂਜੀ।
ਡੱਲੇ ਹਵੇਲੀਆਂ ਦੇ ਵਿੱਚ ਝਗੜਾ ਹੋਇਆ ਵਾ ਤੇ ਤਿੰਨ ਬੰਦੇ ਜਿਹੜੇ ਦਾਖਲ ਨੇ ਸਿਵਲ ਹਸਪਤਾਲ ਬਟਾਲੇ। ਬਿਆਨ ਲੈਣ ਵਾਸਤੇ ਗਿਆ ਸੀ, ਡਾਕਟਰ ਸਾਹਿਬ ਨੇ ਤਿੰਨਾਂ ਨੂੰ ਬਿਆਨ ਦੇਣ ਦੇ ਅਨਫਿਟ ਦੱਸਿਆ। ਅੱਜ ਫਿਰ ਬਿਆਨ ਲੈਣ ਚੱਲਿਆ ਵਾਂ, ਜੋ ਬਿਆਨ ਦੇਣਗੇ ਵੈਸੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।